ਲਓ ਜੀ, ਮੀਂਹ ਬਿਲਕੁਲ ਨਹੀਂ ਹੈਗਾ ਤੇ ਆਪਾਂ ਨਿਕਲ ਗਏ ਹਾਂ ਸਤਲੁਜ ਦਰਿਆ ਵੱਲ। ਬਾਈ ਆ ਹੈਗੀ ਆ ਸਤਲੁਜ ਦਰਿਆ ਦੀ ਕਰੰਟ ਪੋਜੀਸ਼ਨ। ਪਾਣੀ ਆਇਆ ਤਾਂ ਜ਼ਿਆਦਾ ਹੋਇਆ, ਪਰ ਖਤਰੇ ਤੋਂ ਅਜੇ ਥੱਲੇ ਹੀ ਆ, ਮਤਲਬ ਕਿ ਪਿਛਲੇ ਸਾਲ ਨਾਲੋਂ ਘੱਟ ਆ। ਪਿਛਲੇ ਸਾਲ ਕੋ ਉਦੋਂ ਪਹਿਲਾਂ 2023 ਚ ਆਏ ਸੀ ਜਿਹੜੇ ਹੜ੍ਹ ਜੇ। ਆਹ ਦੇਖੋ, ਆਹ ਨਿਸ਼ਾਨ ਜਿਹੜਾ ਸਭ ਤੋਂ ਉੱਪਰ ਆ ਨਾ, ਉਹ ਆ ਖਤਰੇ ਵਾਲਾ, ਉਹ ਜਿੱਥੇ ਮਾਰਕ ਜਿਹਾ ਇੱਕ ਅਲੱਗ ਤੋਂ ਲੱਗਿਆ, ਪਰ ਹੈਗਾ ਪਾਣੀ ਜ਼ਿਆਦੇ। ਤੇ ਆਹ ਸੀਗਾ ਲੋਹੇ ਦਾ ਪੁਲ ਪਹਿਲਾਂ ਜਿਹੜਾ, ਇਹ ਵੀ ਹੁਣ ਖਤਮ ਹੋ ਚੁੱਕਿਆ ਬਸ। ਬਾਕੀ ਤੁਹਾਨੂੰ ਨੀਚੇ ਜਾ ਕੇ ਦਿਖਾਉਣਾ ਥੋੜ੍ਹਾ ਜਿਹਾ। ਇੱਥੇ ਦਾ ਹਾਲ ਥੋੜ੍ਹਾ ਠੀਕ ਆ, ਬਿਆਸ ਵਾਲੇ ਪਾਸੇ ਬਹੁਤ ਬੁਰਾ ਹਾਲ ਆ। ਕਹਿੰਦੇ ਪਿੰਡਾਂ ਦੇ ਪਿੰਡਾਂ 'ਚ ਪਾਣੀ ਵੜ ਗਿਆ, ਘਰ ਰੁੜੀ ਜਾਂਦੇ ਆ ਜਨਤਾ ਦੇ, ਉੱਥੇ ਬਹੁਤ ਬੁਰਾ ਹਾਲ ਆ। ਇਹ ਹੈਗੇ ਆ ਆਪਾਂ ਲਾਡੋਵਾਲ ਵਾਲੇ ਪੁਲ ਕੋਲੇ। ਉਹ ਹੈਗਾ ਲਾਡੋਵਾਲ ਵਾਲਾ ਪੁਲ ਫਿਲੌਰ ਦੇ ਲਾਗੇ ਜਿਹੜਾ ਇਹ। ਆ ਮੱਝਾਂ ਦੇ ਵਾੜੇ ਵੱਲ ਵੀ ਥੋੜ੍ਹਾ ਪਾਣੀ ਆ ਦੇਖੋ, ਪਰ ਇਹ ਤਾਂ ਮੀਂਹ ਦਾ ਹੀ ਲੱਗਦਾ, ਦਰਿਆ ਤੋਂ ਐਸਾ ਕੋਈ ਰਿਸਕ ਨਹੀਂ ਗਾ ਖਾਸ। ਹਾਂ, ਗਾਂਹ ਪਾਣੀ ਵੱਧ ਸਕਦਾ, ਪਰ ਹੁਣ ਮੀਂਹ ਮੂੰਹ ਰੁਕ ਗਿਆ ਹੋਇਆ, ਹੁਣ ਕੋਈ ਮੀਂਹ ਨਹੀਂ ਹੈਗਾ। ਅੱਜ ਸਵੇਰੇ ਸਵੇਰੇ ਪਿਆ ਬਸ ਮਾੜਾ ਮੋਟਾ ਵੀ ਭੂਰ ਜਿਹੀ। ਉੱਧਰ ਰਹੇ ਪੁਲਿਸ ਕਲੋਨੀ ਵਾਲੇ ਫਾਟਕ। ਇਹ ਹੈਗਾ ਫਿਲੌਰ ਦਾ ਏਰੀਆ। ਵੈਸੇ ਮੈਂ ਤੁਹਾਨੂੰ ਹੁਣ ਪੁਲ ਤੇ ਜਾ ਕੇ ਦਿਖਾਉਣਾ ਮੇਨ ਉੱਥੋਂ ਕਿੱਦਾਂ ਦੀ ਪੋਜੀਸ਼ਨ ਆ। ਆਹ ਦੇਖੋ ਬਾਈ ਹਾਲ ਹੁਣ ਇੱਥੋਂ ਦੇਖੋ, ਇਹ ਆਪਾਂ ਪੁਲ ਤੇ ਖੜੇ ਆ। ਪੁਲ ਨਾ ਥੋੜਾ ਥੋੜਾ ਕੰਬਦਾ ਆ ਵੈਸੇ ਇਹ, ਪਤਾ ਜਦੋਂ ਗੱਡੀਆਂ ਲੰਘਦੀਆਂ, ਭਾਰੇ ਟਰੱਕ ਲੰਘਦੇ ਆ। ਆਹ ਦੇਖੋ ਪੁਲ ਤੇ ਨਾ ਵਾਈਬ੍ਰੇਸ਼ਨ ਹੋ ਰਹੀ ਹੈ, ਇਦਾਂ ਤਾਂ ਵੀਡੀਓ 'ਚ ਤਾਂ ਨਹੀਂ ਫੀਲ ਹੋਣੀ, ਪਰ ਮੈਂ ਇੱਥੇ ਖੜਾ ਨਾ, ਮੈਨੂੰ ਪਤਾ। ਪਾਣੀ ਦੀ ਸਪੀਡ ਦੇਖੋ ਕਿੰਨੀ ਤੇਜ਼ ਆ ਨਾਲੇ। ਵੀਡੀਓ 'ਚ ਨਹੀਂ ਸ਼ਾਇਦ ਪਤਾ ਲੱਗ ਰਹੀ ਹੋਣੀ। ਇੱਕ ਤਾਂ ਪਾਣੀ ਫੁੱਲ, ਉੱਤੋਂ ਸਪੀਡ ਦੇਖੋ ਕਿੰਨੀ।
ਚਲੋ ਫਿਲਹਾਲ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ ਜਰੂਰ।